ਬੜੇ ਰਿਸ਼ਤੇਦਾਰ ਸਾਡੇ ਘਰੇ ਆਏ, ਬੜੇ ਸੱਜਣ ਮਿੱਤਰ ਆਏ। ਕਦੇ ਇਹੋ ਜਿਹਾ ਮਿੱਤਰ ਆਇਆ ਜਿਹੜਾ ਕਹਿੰਦਾ ਹੋਵੇ ਵੀ ਸ਼ਾਮ ਨੂੰ ਆ ਜਾਓ, ਸਾਰੇ ਇਕੱਠੇ ਹੋ ਕੇ ਰਹਿਰਾਸ ਪੜੀਏ? ਆਖੋ ਸਤਨਾਮ
ਵਾਹਿਗੁਰੂ ਜੀ।
ਕਦੇ ਸੋਚ ਕੇ ਦੇਖ ਲਿਓ ਵੀ ਆਪਣੇ ਘਰੇ ਕੋਈ ਇਹੋ ਜਿਹਾ ਰਿਸ਼ਤੇਦਾਰ ਆਇਆ ਅੱਜ ਤਾਈਂ ਜਿਹੜਾ ਕਹਿੰਦਾ ਹੋਵੇ ਭਾਈ ਸੰਧਿਆ ਦਾ ਵੇਲਾ ਹੋ ਗਿਆ, ਆਓ ਬੈਠ ਕੇ ਸਾਰਾ ਪਰਿਵਾਰ ਰਹਿਰਾਸ ਦੀ ਬਾਣੀ ਪੜ੍ਹੀਏ। ਤੇ ਫਿਰ ਸਾਡੇ ਸਤਿਗੁਰੂ ਚਮਕੌਰ ਦੀ ਗੜ੍ਹੀ, ਉਹ ਗੁਰਮੁਖੋ 1705 21 ਦਸੰਬਰ 18 ਤੇ 14 ਸਾਲ ਦੇ ਪੁੱਤ ਵਾਰ ਕੇ ਬਾਜਾਂ ਵਾਲਾ ਜਦੋਂ ਦਇਆ ਸਿੰਘ ਹੋਰੀ ਬਰਾਗ ਕਰਨ ਲੱਗੇ ਗਲਵੱਕੜੀ ਪਾ ਕੇ, ਪਾਤਸ਼ਾਹ ਸਾਡੇ ਵੀਰ ਚਲੇ ਗਏ। ਉਹ ਬਾਜਾਂ ਵਾਲਾ ਮਾਹੀ ਕਹਿੰਦਾ, ਦਇਆ ਸਿਆਂ ਬਰਾਗ ਨਾ ਕਰੋ, ਸਮਾਂ ਕੀ ਹੋ ਗਿਆ? ਕਹਿੰਦਾ ਮਹਾਰਾਜ ਸੰਧਿਆ ਦਾ ਵੇਲਾ। ਕਹਿੰਦੇ ਐਸ ਵੇਲੇ ਫਿਰ ਆਪਾਂ ਰਹਿਰਾਸ ਦੀ ਬਾਣੀ ਪੜ੍ਹਦੇ ਹੁੰਨੇ ਐ। ਆਖੋ ਸਤਨਾਮ
ਵਾਹਿਗੁਰੂ ਜੀ।
ਆਜੋ ਮੇਰੇ ਪੁੱਤਰੋ, ਬਰਾਗ ਨਹੀਂ ਕਰਨਾ। ਦੋ ਨੌਜਵਾਨ ਪੁੱਤ ਅੱਖਾਂ ਦੇ ਸਾਹਮਣੇ ਕਟਵਾ ਕੇ ਇੱਕ ਹੰਝੂ ਤੱਕ ਨਹੀਂ ਗਿਰਾਇਆ। ਲਾਲਾ ਆਪਣੇ ਯਾਰ ਅੱਲਾ ਖਾਨ ਜੋਗੀ ਲਿਖਦਾ ਹੈ, ਕਟਵਾ ਕਰ ਚਾਰ ਪਿਸਰੇ ਇੱਕ ਆਂਸੂ ਨਹੀਂ ਗਿਰਾਇਆ, रुतबा नबियों का गुरु गोविंद ने बढ़ाया। करतार की सौगंध है, नानक की कसम है, और जितनी भी तारीफ हो गुरु गोविंद की कम है।
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਮਹਾਰਾਜ ਕਹਿੰਦੇ ਦਇਆ ਸਿਆਂ ਨਿਤਨੇਮ ਨਹੀਂ ਛੱਡਣਾ, ਨਿਤਨੇਮ ਗੁਰੂ ਦਾ ਪੱਲਾ ਹੈ। ਇੱਥੋਂ ਲੈ ਕੇ ਕੀ ਜਾਣਾ, ਮਹਾਂਪੁਰਖਾਂ ਨੇ ਸਾਰੀ ਉਮਰ ਆਪ ਨਿਤਨੇਮ ਕੀਤਾ ਤੇ ਸਾਨੂੰ ਕਰਵਾਇਆ। ਇਹ ਗੁਰੂ ਨਾਨਕ ਦੀ ਬਾਂਹ ਹੈ ਜਿਹੜਾ ਸਿੱਖ ਨਿਤਨੇਮ ਕਰਦਾ ਹੈ। ਤੇ ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਸਤਪੁਰਖ ਉਹ ਕਹਿੰਦੇ ਹੁੰਦੇ, ਸਿੱਖਾ ਨਿਤਨੇਮ ਨਾ ਛੱਡੀ, ਗੁਰੂ ਨਾਨਕ ਤੇਰੀ ਬਾਂਹ ਨਹੀਂ ਛੱਡਦਾ।
ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ।
ਹੁਣ ਨਿਤਨੇਮ ਸਾਡੇ ਪੱਲੇ ਨਹੀਂ, ਗਾਂਹ ਅਸੀਂ ਕੀ ਤੁਰਨਾ। ਨਿਤਨੇਮ ਜੇ ਮੈਂ ਪੁੱਛਿਆ ਨਾ ਤੁਹਾਡੇ ਚੋਂ ਕਿੰਨੇ ਜਾਣੇ ਕਰਕੇ ਆਏ ਹੋ, ਤੇ ਮੈਨੂੰ ਲੱਗਦਾ ਵੀ ਹੱਥ ਵਿਰਲੇ ਹੀ ਖੜੇ ਹੋਣੇ। ਆਖੋ ਸਤਨਾਮ
ਵਾਹਿਗੁਰੂ ਜੀ।
ਉਹ ਨਿਤਨੇਮ ਜਿਹਦੇ ਨਾਲ ਤੁਹਾਡੇ ਅੰਦਰ ਸ਼ਾਂਤੀ ਆਉਣੀ ਹੈ, ਤੁਹਾਡੇ ਘਰ 'ਚ ਸ਼ਾਂਤੀ ਆਉਣੀ ਹੈ, ਤੁਹਾਡੇ ਦੁੱਖਾਂ ਦਾ, ਤੁਹਾਡੇ ਰੋਗਾਂ ਦਾ, ਪਾਪਾਂ ਦਾ ਨਾਸ਼ ਹੀ ਨਿਤਨੇਮ ਨੇ ਕਰਨਾ ਹੈ। ਜਿਸ ਸਿੱਖ ਕੋਲੇ ਨਿਤਨੇਮ ਹੈ ਨਹੀਂ, ਉਹ ਸਿੱਖ ਥੋੜੀ ਹੈ ਫਿਰ। ਆਹ ਮਹਾਰਾਜ ਕਹਿੰਦੇ, ਸਿੱਖ ਗੁਰੂ ਕਾ ਹੋਏ ਗਇਓ, ਜਪ ਜੀ ਕੰਠ ਨਾ ਕੀਨ, ਤੰਦੁਲ ਬਿਨ ਦੁਖ ਕਾਮ ਕੇ ਐਸੇ ਸਿੱਖ ਕੋ ਕਹਿੰਦੇ ਸਿੱਖ ਤਾਂ ਬਣ ਗਿਆ, ਨਿਤਨੇਮ ਤੇਰੇ ਕੋਲੇ ਨਹੀਂ, ਜਪ ਜੀ ਤੈਨੂੰ ਆਉਂਦਾ ਨਹੀਂ, ਤੇ ਫਿਰ ਤੇਰਾ ਸਿੱਖ ਬਣਨ ਦਾ ਫਾਇਦਾ ਕੀ ਹੈ?
ਚੀਨ।
ਕਹਿੰਦੇ ਫਿਰ ਤੂੰ ਉਹੋ ਜਿਹਾ ਸਿੱਖ ਹੈ ਜਿਵੇਂ ਚੌਲਾਂ ਤੋਂ ਬਿਨਾਂ ਛੱਲਰੀ ਹੁੰਦੀ ਹੈ। ਆਖੋ ਸਤਨਾਮ
ਵਾਹਿਗੁਰੂ ਜੀ।
ਕੀ ਕਹਿੰਦੇ ਨੇ ਮਹਾਰਾਜ? ਮਹਾਰਾਜ ਕਹਿੰਦੇ ਸਿੱਖਾ ਉਹ ਸਿੱਖ ਨਹੀਂ ਜਿਹਦੇ ਪੱਲੇ ਨਿਤਨੇਮ ਹੈ ਨਹੀਂ। ਨਿਤਨੇਮ ਦੀ ਮੁੱਢਲੀ ਬਾਣੀ ਤੂੰ ਜਪ ਜੀ ਪ੍ਰੇਮ ਨਾਲ ਪੜ੍ਹ ਲਵੇਂ ਤੇ ਗੁਰੂ ਨਾਨਕ ਜੀ ਕਹਿੰਦੇ ਤੇਰੇ ਕੋਲੇ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਰਹਿਣਾ। ਆਖੋ ਸਤਨਾਮ
ਵਾਹਿਗੁਰੂ ਜੀ।
ਆਪਾਂ ਗ੍ਰਸਤੀਆਂ ਨੂੰ ਜਿੰਨੀ ਲੋੜ ਹੁੰਦੀ ਹੈ ਨਾ ਪਦਾਰਥਾਂ ਦੀ, ਉਹ ਸਾਰੇ ਦੇ ਸਾਰੇ ਜਪਜੀ ਸਾਹਿਬ ਨਾਲ ਮਿਲ ਜਾਂਦੇ। ਆਖੋ ਸਤਨਾਮ
ਵਾਹਿਗੁਰੂ ਜੀ।
ਗੁਰੂ ਨਾਨਕ ਜੀ ਕਹਿੰਦੇ ਅਰਥ ਵਿਚਾਰ ਕਰੈ ਉਰ ਮਾਹੀ, ਨਾਨਕ ਪ੍ਰਕਾਸ਼, ਮੁਕਤ ਹੋਏ ਸੋ ਸੰਸੇ ਨਾਹੀ। ਜਿਹੜਾ ਸਿੱਖ ਜਪਜੀ ਦੀ ਬਾਣੀ ਨੂੰ ਅਰਥਾਂ 'ਚ ਧਿਆਨ ਕਰਕੇ ਪੜ੍ਹੇਗਾ, ਉਹ ਮੁਕਤ ਹੋ ਜਾਊਗਾ, ਸੰਸੇ ਵਾਲੀ ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਅਰਥ ਵਿਚਾਰ ਕਰੈ ਉਰ ਮਾਹੀ, ਮੁਕਤ ਹੋਏ ਸੋ ਸੰਸੇ ਨਾਹੀ, ਜਪ ਜੀ ਸੇਵਨ ਪ੍ਰੀਤ ਸੋ ਜਾਈ, ਮਮ ਸਮੀਪ ਪ੍ਰਾਪਤ ਹੋਏ ਤਾਈ। ਜਿਹੜਾ ਜਪਜੀ ਦੀ ਬਾਣੀ ਦੇ ਅਰਥਾਂ ਵਿੱਚ ਧਿਆਨ ਰੱਖ ਕੇ ਪੜ੍ਹੇ, ਗੁਰੂ ਨਾਨਕ ਜੀ ਕਹਿੰਦੇ ਲਹਿਣਿਆ ਉਹਨੇ ਮੁਕਤ ਹੋ ਜਾਣਾ। ਆਖੋ ਸਤਨਾਮ
ਵਾਹਿਗੁਰੂ ਜੀ।
ਤੇ ਜਿਹੜਾ ਜਪਜੀ ਪ੍ਰੀਤ ਨਾਲ ਪੜ੍ਹੇਗਾ, ਪ੍ਰੇਮ ਦੇ ਨਾਲ, ਪ੍ਰੀਤ ਦਾ ਅਰਥ ਹੁੰਦਾ ਪ੍ਰੇਮ। ਆਪਾਂ ਵੀ ਪੜ੍ਹਦੇ ਹਾਂ ਜਪਜੀ, ਪਤਾ ਉਦੋਂ ਹੀ ਲੱਗਦਾ ਭੋਗ ਪੈ ਗਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਗੁਟਕਾ ਹੱਥ ਵਿੱਚ ਹੁੰਦਾ ਤੇ ਪਤਾ ਲੱਗਦਾ ਨਹੀਂ ਵੀ ਕਿਹੜੀ ਪੌੜੀ ਪੜ੍ਹ ਲਈ ਤੇ ਕਿਹੜੀ ਛੱਡਤੀ। ਆਖੋ ਸਤਨਾਮ
ਵਾਹਿਗੁਰੂ ਜੀ।
ਐਦਾਂ ਨਹੀਂ ਵੀ ਪ੍ਰੀਤ ਨਾਲ ਪੜ੍ਹ, ਪ੍ਰੇਮ ਨਾਲ। ਪ੍ਰੇਮ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਧੀਆਂ ਪੁੱਤ ਬਾਹਰ ਚਲੇ ਜਾਂਦੇ ਸੀ ਨਾ, ਤੇ ਮਾਂ ਪਿਓ ਨੂੰ ਚਿੱਠੀ ਲਿਖਦੇ ਸੀ ਉਹ ਲੈਟਰ। ਮਾਂ ਕੋਲੇ ਚਿੱਠੀ ਪੁੱਤ ਦੀ ਆ ਗਈ ਤੇ ਮਾਂ ਰੋਜ਼ ਕੱਢ ਕੇ ਉਹ ਚਿੱਠੀ ਨੂੰ ਪੜ੍ਹਦੀ ਵਾਰੀ ਵਾਰੀ। ਜਿਹਦੇ ਨਾਲ ਪ੍ਰੇਮ ਹੋਵੇ ਨਾ, ਉਹਦੇ ਬਚਨ ਫਿਰ ਪੜ੍ਹਨ ਤੇ ਸੁਣਨ ਨੂੰ ਵਾਰੀ ਵਾਰੀ ਜੀ ਕਰਦਾ। ਤੇਰਾ ਤਾਂ ਗੁਰਦੁਆਰੇ ਜਾਣ ਨੂੰ ਜੀ ਨਹੀਂ ਕਰਦਾ, ਨਾ ਤੈਨੂੰ ਗੁਰੂ ਦਾ ਘਰ ਚੰਗਾ ਲੱਗਦਾ ਹੈ, ਨਾ ਤੈਨੂੰ ਗੁਰੂ ਦਾ ਦਰ ਚੰਗਾ ਲੱਗਦਾ ਹੈ, ਓਏ ਨਾ ਤੈਨੂੰ ਗੁਰੂ ਦੇ ਬਚਨ ਚੰਗੇ ਲੱਗਦੇ ਐ। ਉਹ ਫਿਰ ਦੱਸ ਤੇ ਤੂੰ ਗੁਰੂ ਨੂੰ ਕਿਵੇਂ ਚੰਗਾ ਲੱਗੇਗਾ? ਆਖੋ ਸਤਨਾਮ।
ਵਾਹਿਗੁਰੂ ਜੀ।
ਮਹਾਰਾਜ ਕਹਿੰਦੇ ਭਲਿਆ, ਉਹਨੂੰ ਪ੍ਰੇਮ ਕਹਿੰਦੇ ਐ, ਬੱਚੇ ਨਾਲ ਪ੍ਰੇਮ ਹੋਵੇ, ਚਿੱਠੀ ਆ ਗਈ, ਰੋਜ਼ ਕੱਢ ਕੇ ਮਾਂ 10-20 ਵਾਰੀ ਪੜ੍ਹਦੀ ਹੈ। ਸਿੱਖਾ, ਜੇ ਤੇਰਾ ਪ੍ਰੇਮ ਬਣੂਗਾ ਗੁਰੂ ਨਾਲ, ਤਾਂ ਹੀ ਵਾਰ-ਵਾਰ ਮੂਲ ਮੰਤਰ ਪੜ੍ਹੇਗਾ, ਤਾਂ ਹੀ ਵਾਹਿਗੁਰੂ ਸਤਨਾਮ ਕਹੇਗਾ, ਤਾਂ ਹੀ ਜਪਜੀ ਸੁਖਮਨੀ ਸਾਹਿਬ ਪੜ੍ਹੇਗਾ। ਉਹ ਜੇ ਤੇਰਾ ਪ੍ਰੇਮ ਹੀ ਨਹੀਂ ਬਣਿਆ ਤੇ ਬਥੇਰੇ ਆ ਕੇ ਕਹਿੰਦੇ ਆ ਪਾਠ ਕਰਨ ਨੂੰ ਜੀ ਨਹੀਂ ਕਰਦਾ। ਆਖੋ ਸਤਨਾਮ।
ਵਾਹਿਗੁਰੂ ਜੀ।
ਬਾਣੀ ਪੜ੍ਹਨ ਨੂੰ ਮਨ ਹੀ ਨਹੀਂ ਕਰਦਾ ਕਹਿੰਦੇ, ਕਿਉਂਕਿ ਅੰਦਰ ਲਗਨ ਨਹੀਂ ਹੈ, ਪ੍ਰੇਮ ਨਹੀਂ ਹੈ। ਪ੍ਰੇਮ ਮਿਲਦਾ ਹੁੰਦਾ ਪ੍ਰੇਮ ਵਾਲਿਆਂ ਦੀ ਸੰਗਤ ਕਰਕੇ। ਆਖੋ ਸਤਨਾਮ।
ਵਾਹਿਗੁਰੂ ਜੀ।
ਮਹਾਰਾਜ ਕਹਿੰਦੇ ਜਿਹੜਾ ਪ੍ਰੇਮ ਨਾਲ ਜਪਜੀ ਸਾਹਿਬ ਪੜ੍ਹੂਗਾ, ਉਹਨੂੰ ਮੇਰੇ ਦਰਸ਼ਨ ਹੋਣਗੇ। ਇੱਥੇ ਹੀ ਗੱਲ ਨਹੀਂ ਮੁੱਕੀ ਨੇਮ ਦੀ। ਮਹਾਰਾਜ ਕਹਿੰਦੇ ਧਰੇ ਕਾਮਨਾ ਪੜ੍ਹੈ ਇੱਕ ਮਨ। ਸਾਡੀਆਂ ਕਾਮਨਾਵਾਂ ਦੁੱਧ ਪੁੱਤ ਦੇਹ ਅਰੋਗਤਾ, ਕੋਈ ਅੰਤ ਹੈ ਕਾਮਨਾਵਾਂ ਦਾ? ਮਹਾਰਾਜ ਕਹਿੰਦੇ ਕੋਈ ਕਾਮਨਾ ਰੱਖ ਕੇ ਭੈਣ ਭਾਈ ਜਪਜੀ ਦੀ ਬਾਣੀ ਪੜ੍ਹੇ, ਉਹਦੀ ਕਾਮਨਾ ਪੂਰੀ ਹੋਵੇਗੀ। ਆਖੋ ਸਤਨਾਮ।
ਵਾਹਿਗੁਰੂ ਜੀ।
ਇਹ ਕੋਈ ਅਤਕਥਨੀਆਂ ਗੱਲਾਂ ਨਹੀਂ ਗੀਆਂ। ਅੱਗੇ ਤੁਹਾਨੂੰ ਕਿੰਨੇ ਵਾਰ ਦੱਸਿਆ ਵੀ ਦਾਸ ਪ੍ਰੈਕਟੀਕਲ ਮੈਂ ਬੋਲਦਾ।